ਲਓ ਜੀ, ਅੱਜ ਗਿੱਲ ਸਾਹਿਬ ਦੇ ਅੰਬ ਚੂਪੇ ਆ, ਐਦਾਂ ਦੇ ਜ਼ਿੰਦਗੀ 'ਚ ਨਹੀਂ ਚੂਪੇ ਔਰ ਐਨੇ ਮਿੱਠੇ, ਔਰ ਅਸੀਂ ਲਿਹਾਜੀ ਲਈ ਚੂਪੇ ਆ, ਤਾਂ ਕਰਕੇ ਇੱਧਰ ਦੇ ਧਿਆਨ ਦੇਖੋ, ਛੜਾਂ ਥੋੜੀਆਂ ਹੋਈਆਂ ਵਾ।
ਜਿਹੜੇ ਇੱਧਰ ਉੱਧਰ ਵੀ ਸੁੱਟਿਆ ਲੱਗਦਾ।
ਔਰ ਐਦਾਂ ਦੇ ਅੰਬ ਵੇਖੇ ਨਹੀਂ ਕਿਤੇ ਸ਼ਹਿਰ 'ਚ।
ਵਾਕਈ।
ਅਸੀਂ ਤਹਿ ਦਿਲੋਂ ਗਿੱਲ ਸਾਹਿਬ ਦਾ ਧੰਨਵਾਦ ਕਰਦੇ ਆ ਔਰ ਐਦਾਂ ਦੇ ਹੌਸਲੇ ਵਾਲੇ ਬੰਦੇ ਔਰ ਹਿੰਮਤ ਵਾਲੇ ਬੰਦੇ ਥੋੜੇ ਘੱਟ ਹੀ ਆ ਹਿੰਦੁਸਤਾਨ 'ਚ।
ਬਿਲਕੁਲ।
ਇਹ ਵੀ ਕਹਿੰਦੇ ਸਾਡੇ ਕੇ ਚੂਪਣ ਵਾਲੇ ਵੀ ਘੱਟ ਹੀ ਆ, ਇਹ ਵੀ ਕਹੋ ਨਾ।
ਮੇਰੇ ਦੋਸਤਾਂ ਦਾ ਬਹੁਤ ਧੰਨਵਾਦ। ਬਾਕੀ ਮਲਹੋਤਰਾ ਸਾਹਿਬ ਦੇ ਥੋੜੇ
ਮਤਲਬ ਇੱਕ ਤਾਂ ਹੁੰਦਾ ਨਾ ਕਿ ਲੋਕੀ ਕੋਈ ਅੰਬ ਅ, ਅ, ਚੁਪਾਉਂਦਾ ਰਹਿੰਦਾ, ਲੇਕਿਨ ਇਦਾਂ ਲੱਗਦਾ ਪਿਆ ਜਿੱਦਾਂ ਗਿੱਲ ਸਾਹਿਬ ਆਪਣੇ ਦਿਲੋਂ ਚੁਪਾਉਂਦੇ ਪਏ ਆ। ਸਾਰੇ ਕੱਪੜੇ ਇਹਨੇ ਪਤਾ ਨਹੀਂ ਕਿਹੜੇ ਕਿਹੜੇ ਜਾ ਕੇ ਬੂਟੇ ਤੋਂ ਲੈ ਕੇ ਆਏ ਆ, ਆਪ ਲੈ ਕੇ ਆਏ ਆ ਸਾਰੇ,
ਹਾਂ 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 ਹਾਂ
ਔਰ ਆ ਆਪ ਨਹੀਂ ਚੂਪੇ
ਆਪ ਨਹੀਂ ਚੁੱਪੇ ਔਰ
ਹਾਂ,
ਔਰ ਸਾਰਿਆਂ ਦੀ ਸੇਵਾ ਕਰਨ ਦੇ ਵਿੱਚ ਲੱਗੇ ਹੋਏ।
ਸਾਰਿਆਂ ਨੂੰ ਸਾਨੂੰ ਸਾਨੂੰ ਚੁਪਾਏ ਆ। ਹਾਂ ਹਾਂ,
ਜਿਹੜਾ ਜਜ਼ਬਾ ਇਹਨਾਂ ਦਾ ਇਹ ਬੜਾ ਮਤਲਬ ਕਾਬਲੇ ਤਾਰੀਫ
ਕਾ
ਕਾਬਲੇ ਤਾਰੀਫ, ਵੈਰੀ ਗੁੱਡ,
ਜਜ਼ਬਾ ਹੈਗਾ ਬਹੁਤ। ਇਸ
ਬਹੁਤ ਵਧੀਆ।
ਕਲੈਪਿੰਗ।
ਚੀਜ਼ ਨੂੰ ਸਲਾਮ ਆ ਜੀ ਇਹਨਾਂ ਦੇ।
ਵਾਹ, ਬਹੁਤ ਵਧੀਆ।
ਪਰਮਾਤਮਾ ਇਹਨਾਂ ਨੂੰ ਹੋਰ ਹਿੰਮਤ ਤੰਦਰੁਸਤੀ ਬਖਸ਼ੇ,
ਹਾਂ,
ਹਾਂ,
ਹਾਂ, ਸਾਨੂੰ ਇਦਾਂ ਹੀ ਚੁਪਾਉਂਦੇ ਰਹਿਣ।
ਇਸ ਤਰ੍ਹਾਂ ਸੇਵਾ ਕਰਦੇ ਰਹਿਣ।
ਅਗਲੇ ਸਾਲ ਫੇਰ ਇੱਕ ਵਾਰੀ ਹੋਰ ਚੂਪਾਂਗੇ।
ਇੱਕ ਵਾਰੀ ਹੋਰ ਚੂਪਾਂਗੇ ਔਰ ਹਰ ਸਾਲ ਸਾਨੂੰ ਦੋ ਤਿੰਨ ਵਾਰੀ ਗੇੜਾ ਦਵਾ ਦੇਣ
ਦੁਆ।
ਬਹੁਤ।
ਬਹੁਤ ਵਧੀਆ ਜੀ।
ਓਕੇ।
ਇਹ ਜਿਹੜੇ ਇਹ ਅੰਬ ਨਹੀਂ ਹੈ, ਇਹ ਤੰਦਰੁਸਤੀ ਦਾ ਖਜ਼ਾਨਾ ਆ। ਮੈਂ ਤਾਂ ਆਉਣ ਵਾਲੀ ਪੀੜ੍ਹੀਆਂ ਨੂੰ ਕਹੂੰਗਾ ਕਿ ਜਿਹੜੇ ਤੁਸੀਂ ਅੰਬ ਬਾਜ਼ਾਰੋਂ ਅੰਬ ਲੈ ਕੇ ਚੂਪਦੇ ਆ, ਕਮ ਸੇ ਕਮ ਹੁਸ਼ਿਆਰਪੁਰ ਚ ਵਿੱਚ ਆ ਕੇ ਇੱਕ ਵਾਰੀ ਅੰਬ ਚੂਪ ਕੇ ਦੇਖੋ, ਤੁਹਾਡਾ ਖੂਨ ਜਿਹੜਾ ਆ ਐਦਾਂ ਵਧੂ। ਜਿਹੜਾ ਖੂਨ ਬਾਰਾਂ ਗ੍ਰਾਮ ਆ ਨਾ ਜੀ, ਉਹ ਕੋਈ ਚੌਦਾਂ, ਪੰਦਰਾਂ, ਸੋਲਾਂ ਐਦਾਂ ਹੋਊਗਾ। So best mango in the world, ਦੁਨੀਆ ਦੇ ਵਿੱਚ ਇਸ ਤੋਂ ਵਧੀਆ ਅੰਬ ਨਹੀਂ ਹੈ। ਤੇ ਗਿੱਲ ਸਾਹਿਬ ਨੇ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਇੰਨਾ ਵਧੀਆ ਅੰਬ ਕਰਾਏ ਆ।
ਨਾਲ ਹੋ ਜਾਓ ਥੋੜਾ ਜਿਹਾ, ਇਕੱਲੇ ਹੀ ਬੋਲੀ ਜਾਂਦੇ।
ਤੇ ਮੈਨੇਜਰ ਸਾਹਿਬ ਹੈਗੇ ਆ, ਵਕੀਲ ਸਾਹਿਬ ਹੈਗੇ ਆ, ਰਣਜੀਤ ਜੀ ਹੈਗੇ ਆ, ਬਹਿਲ ਸਾਹਿਬ ਆ, ਪੁਰੀ ਸਾਹਿਬ ਆ, ਵਿਜੇ ਭਾਜੀ ਸਾਡੇ, ਅਸੀਂ ਐਸਡੀਓ ਸਾਹਿਬ ਇੰਨੇ ਨਿਹਾਲ ਹੋ ਗਏ ਅਸੀਂ ਅੰਬ।
ਉਹ ਸਾਡੇ ਬਾਰੇ ਵੀ ਬੋਲ ਦਿਓ।
ਹਾਂਜੀ, ਪ੍ਰੈਸ਼ਰ ਜੀ ਹੈਗੇ ਆ, ਸਾਬਾ ਜੀ ਆ, ਕੈਪਟਨ ਸਾਹਿਬ ਆ, ਅਸੀਂ ਗਿੱਲ ਸਾਹਿਬ ਕਿੱਥੇ ਆ?
ਹਾਂ, ਏਦਾਂ ਬੋਲੋ।
ਉਹ ਲਾਉਣ ਗਏ ਆ।
ਅਸੀਂ ਤੇ ਮਤਲਬ ਕਿਸੇ ਵੀ ਬੰਦੇ ਨੇ ਜੇ ਅੰਬ ਚੂਪਣੇ ਹੋਣ ਤਾਂ ਹੁਸ਼ਿਆਰਪੁਰ ਦੇ ਵਧੀਆ ਨਾਲੋਂ ਵਧੀਆ ਅੰਬ ਕਿਤੇ ਵੀ ਨਹੀਂ ਮਿਲਣੇ ਆ। ਅੰਬਾਂ ਦਾ ਜਿਹੜਾ ਬਾਦਸ਼ਾਹ ਸ਼ਹਿਰ ਆ, ਉਹ ਹੁਸ਼ਿਆਰਪੁਰ ਰਹੂਗਾ ਤੇ ਹੈਗਾ ਵੀ ਆ।
ਆ ਜਾਓ ਗਿੱਲ ਸਾਹਿਬ, ਆ ਜਾਓ।
ਤੇ
ਅੰਬਾਂ ਦਾ ਖਜ਼ਾਨਾ ਹੈ ਹੁਸ਼ਿਆਰਪੁਰ।
ਅੰਬਾਂ ਦਾ ਸ਼ਹਿਰ।
ਹਾਂ,
ਔਰ ਮੇਰੇ ਖਿਆਲ ਅਸੀਂ ਘੱਟ ਤੋਂ ਘੱਟ ਕੱਲੇ ਕੱਲੇ ਬੰਦੇ ਨੇ ਪੰਜ ਪੰਜ ਛੇ ਛੇ ਕਿਲੋ ਘੱਟ ਤੋਂ ਘੱਟ, ਮੇਰੇ ਵਰਗੇ ਨੇ ਦਸ ਕਿਲੋ ਚੂਪੇ ਹੋਣੇ ਅੰਬ। ਤੇ ਹਲੇ ਵੀ ਢਿੱਡ ਭਰ ਗਿਆ, ਪਰ ਮਨ ਹਲੇ ਵੀ ਏਦਾਂ ਕਰਦਾ ਵੀ ਅੰਬ ਹੋਰ ਚੂਪ।
ਆਇਓ ਗਿੱਲ ਸਾਹਿਬ, ਇੱਧਰ ਆਓ। ਆ ਇਹਨਾਂ ਦੇ ਬਾਰੇ ਕਹੋ, ਗਿੱਲ ਸਾਹਿਬ ਦੇ ਬਾਰੇ ਕਹੋ, ਫਾਰਮ ਹਾਊਸ ਦੇ ਬਾਰੇ।
ਆਓ ਜੀ
ਜਿਨ੍ਹਾਂ ਨੇ ਸਾਨੂੰ ਅੰਬ ਨੇ ਜੀ ਆਪਣੇ ਦਿਲੋਂ ਚ ਪਾਏ ਆ।
ਬਸ ਸਭ ਤੋਂ ਵੱਡੀ ਗੱਲ ਤਾਂ ਇਹ ਵੀ ਅੰਬ ਦਿਲੋਂ ਚੁਪਾਏ।
ਬਸ ਇਹਦੇ ਇਹ ਅਸੀਂ ਹਰ ਚਿੰਤਪੁਰਨੀ ਮਾਤਾ ਜੀ ਦਾ
ਬੋਲ ਸਾਚੇ ਦਰਬਾਰ ਕੀ ਜੈ।
ਬੰਮ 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 ਬੰਮ
ਭੋਲੇ ਭੋਲੇ ਭੋਲੇ,
ਜੈ ਕਰੇ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।